ਭਾਰਤ ਅਤੇ ਆਸਟ੍ਰੇਲੀਆ ਦਰਮਿਆਨ ਮੈਲਬਰਨ ਦੇ ਵਿੱਚ boxing day test match ਖੇਡਿਆ ਜਾ ਰਿਹਾ ਤੇ ਇਸ ਟੈਸਟ ਮੈਚ ਦੇ ਦੂਜੇ ਦਿਨ ਦੀ ਸਮਾਪਤੀ ਹੋ ਗਈ ਹੈ। ਮੀਂਹ ਪੈਣ ਦੇ ਕਾਰਨ ਦੂਜੇ ਦਿਨ ਦਾ ਐਲਾਨ ਜਲਦੀ ਹੀ ਕਰ ਦਿੱਤਾ ਗਿਆ। ਭਾਰਤੀ ਟੀਮ ਨੇ ਦੂਜੇ ਦਿਨ ਦੀ ਸਮਾਪਤੀ ਤੱਕ ਦੋ ਸੌ ਸਤੱਤਰ ਰਨ ਬਣਾ ਲਏ ਨੇ ਤੇ ਪੰਜ ਵਿਕਟਾਂ ਭਾਰਤ ਨੇ ਹੁਣ ਤੱਕ ਗਵਾ ਦਿੱਤੀਆਂ ਨੇ। Ajinkya Rahane ਦੇ ਵੱਲੋਂ ਜ਼ਬਰਦਸਤ ਦੂਜੇ ਦਿਨ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਨੇ ਇੱਕ ਸੌ ਚਾਰ ਰਨ ਦੀ ਪਾਰੀ ਖੇਡੀ ਹੈ ਤੇ ਉਹ ਨਾਬਾਦ ਨੇ। ਇਸ ਦੇ ਨਾਲ ਹੀ ਰਵਿੰਦਰ ਜਡੇਜਾ ਵੀ ਚਾਲੀ ਰਨ ਬਣਾ ਕੇ ਕਰੀਜ਼ ਤੇ ਡਟੇ ਹੋਏ ਨੇ। ਦੋਵਾਂ ਦੇ ਵਿਚਕਾਰ ਇੱਕ ਸੌ ਚਾਰ ਰਨ ਦੀ ਸਾਂਝੇਦਾਰੀ ਵੀ ਹੋ ਚੁੱਕੀ ਹੈ। ਟੀਮ ਨੇ ਪੰਜ ਵਿਕਟਾਂ ਗਵਾ ਦਿੱਤੀਆਂ ਸੀ ਤੇ ਦੋਵਾਂ ਨੇ ਭਾਰਤੀ ਟੀਮ ਨੂੰ ਸੰਭਾਲਿਆ ਤੇ ਚੰਗੀ ਪੋਜੀਸ਼ਨ ਦੇ ਵਿੱਚ ਭਾਰਤੀ ਟੀਮ ਹੁਣ ਤੱਕ ਪਹੁੰਚ ਚੁੱਕੀ ਹੈ। ਬਿਆਸੀ ਰਨ ਦੀ ਲੀਡ ਆਸਟ੍ਰੇਲੀਆ ਤੇ ਟੀਮ ਇੰਡੀਆ ਨੇ ਬਣਾ ਲਈ ਹੈ ਤੇ ਛੱਤੀ ਰਨ ਦੇ ਸਕੋਰ ਤੋਂ ਭਾਰਤੀ ਟੀਮ ਨੇ ਅੱਜ ਅੱਗੇ ਖੇਡਣਾ ਸ਼ੁਰੂ ਕੀਤਾ ਸੀ। ਸ਼ੁਰੂਆਤ ਦੇ ਵਿੱਚ ਸ਼ੁਭਮਨ ਗਿੱਲ ਨੇ ਅੱਜ ਚੰਗੀ ਸ਼ੁਰੂਆਤ ਭਾਰਤੀ ਟੀਮ ਨੂੰ ਦੂਜੇ ਦਿਨ ਵੀ ਦਵਾਈ ਤੇ ਉਹ ਅਰਧ ਸੈਂਕੜਾ ਬਣਾਉਣ ਤੋਂ ਹਾਲਾਂਕਿ ਉਹ ਖੁੰਝ ਗਏ, ਪੰਤਾਲੀ ਰਨ ਬਣਾ ਕੇ ਉਹ ਆਊਟ ਹੋਏ। ਆਪਣਾ ਟੈਸਟ ਡੈਬਿਊ ਸ਼ੁਭਮਨ ਗਿੱਲ ਨੇ ਕੀਤਾ। ਇਸ ਦੇ ਨਾਲ ਹੀ ਬਾਕੀ ਹੋਰ ਬੱਲੇਬਾਜ਼ ਕੁਝ ਖਾਸ ਅੱਜ ਫਿਰ ਨਹੀਂ ਕਰ ਸਕੇ ਤੇ ਦਿਨ ਦੀ ਸਮਾਪਤੀ ਤੱਕ ਹੁਣ ਭਾਰਤੀ ਟੀਮ ਦਾ ਸਕੋਰ ਦੋ ਸੌ ਸਤੱਤਰ ਤੇ ਪੰਜ ਵਿਕਟਾਂ ਦੇ ਨੁਕਸਾਨ ਤੇ ਟੀਮ ਨੇ ਬਣਾ ਲਏ ਨੇ।
A B P Sanjha, ਜੋਸ਼, ਜਜ਼ਬਾ, ਜਨੂੰਨ।